ਅਕਾਲ ਜੀ, ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਫਲਾਈਓਵਰ ਤੇ ਹੋਏ ਦਰਦਨਾਕ ਹਾਦਸੇ ਵਿੱਚ ਪਿਓ ਪੁੱਤ ਤੇ ਪੋਤੇ ਦੀ ਮੌਤ, ਪਰਿਵਾਰ ਤੇ ਟੁੱਟਿਆ ਦੁੱਖਾਂ ਦਾ ਪਹਾੜ। ਦਿੱਲੀ ਦੇ ਮੁਕੰਦਪੁਰ ਫਲਾਈਓਵਰ ਤੇ ਐਤਵਾਰ ਦੇਰ ਰਾਤ ਹੋਏ ਦਰਦਨਾਕ ਸੜਕ ਹਾਦਸੇ ਵਿੱਚ 10 ਸਾਲ ਬੱਚੇ ਸਮੇਤ ਤਿੰਨ ਲੋਕਾਂ ਦੀ ਮੌਤ ਹੋ ਗਈ। ਜਾਣਕਾਰੀ ਮਿਲਦੇ ਹੀ ਪੁਲਿਸ ਨੇ ਘਟਨਾ ਦੇ ਸਥਾਨ ਤੇ ਪਹੁੰਚ ਕੇ ਲਾਸ਼ਾਂ ਕਬਜ਼ੇ ਵਿੱਚ ਮੋਰਚਰੀ ਵਿੱਚ ਸੁਰੱਖਿਅਤ ਰਖਵਾ ਦਿੱਤੀਆਂ। ਹਾਦਸੇ ਵਿੱਚ ਮਰਨ ਵਾਲਿਆਂ ਦੀ ਪਛਾਣ ਸ਼ਾਹਿਦ ਪੁੱਤਰ ਹੱਦ ਅਹਿਮਦ ਨਿਵਾਸੀ ਗਲੀ ਨੰਬਰ 8 ਉੱਤਰੀ ਗੋਡਾ ਦਿੱਲੀ, ਫੇਜ਼ ਪੁੱਤਰ ਸ਼ਾਹਿਦ ਨਿਵਾਸੀ ਗਲੀ ਨੰਬਰ 8 ਉੱਤਰੀ ਗੋਡਾ ਦਿੱਲੀ ਦੇ ਹਮਜ਼ਾ ਪੁੱਤਰ ਨੂੰ ਨਿਵਾਸੀ ਗਲੀ ਨੰਬਰ 8 ਉੱਤਰੀ ਗੋਡਾ ਦਿੱਲੀ ਵਜੋਂ ਹੋਈ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਬਾਈਕ ਸਵਾਰ ਤਿੰਨ ਲੋਕ ਮੁਕੰਦਪੁਰ ਤੋਂ ਬਰਾੜੀ ਵੱਲ ਜਾ ਰਹੇ ਸਨ। ਅਨੁਮਾਨ ਹੈ ਕਿ ਕਿਸੇ ਭਾਰੀ ਵਾਹਨ ਨੇ ਬਾਈਕ ਨੂੰ ਟੱਕਰ ਮਾਰੀ ਤੇ ਪੁਲਿਸ ਘਟਨਾ ਸਥਾਨ ਤੇ ਆਸ-ਪਾਸ ਸੀਸੀਟੀਵੀ ਕੈਮਰੇ ਦੇ ਫੁਟੇਜ ਨੂੰ ਖੰਗਾਲ ਰਹੀ ਹੈ, ਜੋ ਕਿ ਮੁਲਜ਼ਮ ਵਾਹਨ ਚਾਲਕ ਦੀ ਜਾਣਕਾਰੀ ਪ੍ਰਾਪਤ ਕਰ ਸਕਣ। ਦਾਵਤ ਖਾਂ ਨੇ ਘਰ ਪਰਤ ਰਹੇ ਸਨ ਤਿੰਨੋਂ। ਮੁਕੰਦਪੁਰ ਵਿੱਚ ਹਾਦਸੇ ਵਿੱਚ ਜਾਨ ਗਵਾਉਣ ਵਾਲਾ ਪਰਿਵਾਰ ਘੋਡਾ ਖੇਤਰ ਵਿੱਚ ਰਹਿੰਦਾ ਸੀ। ਪਰਿਵਾਰ ਨੇ ਦੱਸਿਆ ਕਿ ਫੇਜ਼ ਉਰਫ ਫੈਜ਼ਾਨ ਮਾਨਸਿਕ ਤੌਰ ਤੇ ਕਮਜ਼ੋਰ ਸੀ ਅਤੇ ਸ਼ਾਦੀਸ਼ੁਦਾ ਸੀ। 5 ਦਿਨ ਪਹਿਲਾਂ ਜੋੜੇ ਦਾ ਬੱਚਾ ਹੋਇਆ ਸੀ। ਫੈਜ਼ਾਨ ਦੀ ਭੈਣ ਦਵਾਰਕਾ ਵਿੱਚ ਰਹਿੰਦੀ ਸੀ। ਐਤਵਾਰ ਨੂੰ ਭੈਣ ਦੇ ਦਾਵਤ ਰੱਖੀ ਸੀ। ਫੈਜ਼ਾਨ ਆਪਣੇ ਪਿਤਾ ਅਤੇ ਭਾਣਜੇ ਨਾਲ ਭੈਣ ਦੇ ਘਰ ਗਿਆ ਅਤੇ ਰਾਤ ਨੂੰ ਉੱਥੋਂ ਵਾਪਸ ਆ ਰਹੇ ਸੀ। ਸ਼ਾਇਦ ਹੀ ਬਾਈਕ ਚਲਾ ਰਿਹਾ ਸੀ ਤੇ ਪਿੱਛੋਂ ਕਿਸੇ ਵਾਹਨ ਨੇ ਟੱਕਰ ਮਾਰੀ ਤੇ ਜਿਸ ਨਾਲ ਬਾਈਕ ਬੇਕਾਬੂ ਹੋ ਗਈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ। ਕਮੈਂਟ ਵਿੱਚ ਆਪਣੀ ਰਾਏ ਤੇ ਸਲਾਹ ਜ਼ਰੂਰ ਦਿਓ ਜੀ।